ਲੈ ਵੀ ਬਹੁਤ ਹੀ ਜ਼ਿਆਦਾ ਸੁਨੱਖਾ, ਸੋਹਣਾ ਤੇ ਬਹੁਤ ਹੀ ਵੱਡੇ ਕੱਦ ਦਾ ਘੋੜਾ ਤੁਹਾਡੇ ਲਈ ਅੱਜ ਭਾਲ ਕੇ ਲਿਆਏ ਆ। ਮੈਂ ਨਾ ਸਵਾਦ ਆਜੂ ਵੀਡੀਓ ਦੇਖ ਕੇ ਤੇ ਘੋੜਾ ਦੇਖ ਕੇ। ਬਹੁਤ ਹੀ ਵਧੀਆ ਪਰਫਾਰਮੈਂਸ ਵੀ ਬੜੀ ਚੰਗੀ ਦਿੱਤੀ ਹੈ ਘੋੜੇ ਨੇ। ਤੇ ਉਹ ਸਿਆਣੇ ਕਹਿੰਦੇ ਹੁੰਦੇ ਆ ਨਾ ਕਿ ਰੋਟੀ ਰੋਟੀ ਕਰਨ ਨਾਲ ਕਦੇ ਭੁੱਖ ਨਹੀਂ ਮਰਦੀ। ਕੋਈ ਧੂਣੀ ਲਾਉਣੀ ਪੈਂਦੀ ਹੈ, ਕੋਈ ਹੱਥ ਹਿਲਾਉਣੇ ਪੈਂਦੇ ਆ, ਕੋਈ ਆਟਾ ਗੁੰਨਣਾ ਪੈਂਦਾ ਤੇ ਫੇਰ ਜਾ ਕੇ ਰੋਟੀ ਤਵੇ ਤੇ ਪੈਂਦੀ ਹੈ ਤੇ ਫੇਰ ਜਾ ਕੇ ਢਿੱਡ ਭਰਦਾ ਹੈ। ਸੱਜਣੋ, ਐਵੇਂ ਹੀ ਘੋੜਾ ਘੋੜਾ ਕਰਨ ਨਾਲ ਕਦੇ ਸਾਹਣ ਨਹੀਂ ਬਣਦੇ, ਮਾਲਸ਼ਾਂ ਕਰਨੀਆਂ ਪੈਂਦੀਆਂ ਨੇ, ਇੱਕ ਮਨ ਇੱਕ ਚਿੱਤ ਹੋ ਕੇ ਸੇਵਾ ਕਰਨੀ ਪੈਂਦੀ ਹੈ, ਹੱਥੀਂ ਲਿੱਦ ਵੀ ਚੁੱਕਣੀ ਪੈਂਦੀ ਹੈ ਤੇ ਫੇਰ ਉਹ ਮਹਾਰਾਜ ਦੀ ਮਿਹਰ ਹੋਵੇ, ਫੇਰ ਕਿਤੇ ਜਾ ਕੇ ਐਵੇਂ ਦੇ ਘੋੜੇ ਸਾਹਣ ਤਿਆਰ ਹੁੰਦੇ ਆ। ਬਾਈਆਂ ਦਾ ਪਿੰਡ ਹੈ ਜੀ ਸਮੁੰਦਗੜ੍ਹ ਛੰਨਾ, ਜ਼ਿਲ੍ਹਾ ਹੈ ਸੰਗਰੂਰ, ਤੇ ਬਾਹਲਾ ਹੀ ਚਿੱਬ ਕੱਢ ਘੋੜਾ ਤੁਹਾਡੇ ਲਈ ਲੈ ਕੇ ਆਏ ਆ। ਵੀਡੀਓ ਸਾਰੀ ਦੇਖਿਓ ਤੇ ਕਮਾਲ ਦੀ ਜਾਣਕਾਰੀ ਭਰਾਵਾਂ ਨੇ ਦਿੱਤੀ ਹੈ, ਬਹੁਤ ਹੀ ਸਟੀਕ ਜਾਣਕਾਰੀ ਦਿੱਤੀ ਹੈ। ਜਿੰਨੀ ਵੀ ਤੁਹਾਨੂੰ ਹਾਈਟ ਦੱਸੀ ਜਾਊਗੀ ਐਗਜ਼ੈਕਟ, ਉਹ ਤੋਂ ਸੂਤਰ ਵੱਧ ਭਾਵੇਂ ਨਿਕਲੇ, ਘੱਟ ਨਹੀਂ ਨਿਕਲਦੀ। ਬਾਕੀ ਕਿੰਨੀ ਉਮਰ ਹੈ, ਕਿੰਨੀ ਹਾਈਟ ਹੈ, ਕਿਹੜਾ ਬਾਪ ਦਾ ਔਲਾਦ, ਕਿਹੜੇ ਹਿਸਾਬ ਕਿਤਾਬ ਹੈ, ਸਾਰੀਆਂ ਗੱਲਾਂ ਪੁੱਛਣੀਆਂ। ਇੱਕ ਬਾਈ ਜੀ, ਬਾਈ ਹੋਣਾਂ ਕੋਲੇ ਆ ਨੁਕਰੀ ਵਛੇਰੀ ਹੈ ਜੀ, ਇਹ ਕਿਹੜੇ ਘੋੜੇ ਦੀ ਹੈ, ਕਿੰਨੀ ਉਮਰ, ਕਿੰਨੀ ਹਾਈਟ, ਇਹਦੇ ਬਾਰੇ ਵੀ ਆਪਾਂ ਜਾਣਨਾ ਹੈ। ਇਹ ਵੀ ਬਹੁਤ ਚੰਗੀ ਬਾਈ ਹੋਣਾਂ ਨੇ ਘੋੜੀ ਠੰਡੀ ਸੀਲ ਤਿਆਰ ਕਰੀ ਜਾਂਦੇ ਆ ਤੇ ਪੇਟਲ ਘੋੜੀ ਬਣੂਗੀ ਅੱਗੇ ਜਾ ਕੇ। ਬਾਕੀ ਇਸ ਵਛੇਰੀ ਦੇ ਵਿੱਚ ਵੀ ਬਹੁਤ ਜ਼ਿਆਦੀਆਂ ਬਰੀਕੀਆਂ, ਦੇਖ ਲਓ ਵੀ ਬੱਚੇ ਵੀ ਇਹਨੂੰ ਲਈ ਫਿਰਦੇ ਆ, ਮਜਾਲ ਹੈ ਕਿ ਭੋਰਾ ਕਿਤੇ ਲੱਤ ਚੱਕ ਜੇ ਜਾਂ ਸ਼ੈਤਾਨੀ ਕਰ ਜੇ। ਇੱਕ ਵੀਰ ਹੋਣਾਂ ਦੇ ਕੋਲ ਆ ਵੀ ਬਹੁਤ ਚੰਗਾ ਨਗੀਨਾ ਖੜਾ ਹੈ, ਇਹ ਵੀ ਵਛੇਰੀ ਹੈ ਸੱਜਣੋ, ਕਿਹੜੇ ਘੋੜੇ ਦੀ ਹੈ ਇਹ ਵੀ ਗੱਲਬਾਤ ਕਰਨੀ ਹੈ, ਇਹਦੀ ਵੀ ਫੁੱਲ ਡਿਟੇਲ ਤੁਹਾਨੂੰ ਇਸੇ ਅੱਜ ਦੀ ਵੀਡੀਓ ਵਿੱਚ ਦਿਖਾਵਾਂਗੇ। ਬਾਕੀ ਗੱਲਾਂ ਬਾਤਾਂ ਭਰਾਵਾਂ ਨੇ ਬਹੁਤ ਸਿਰਾ ਕਰੀਆਂ ਹੈ, ਤੁਸੀਂ ਵੀਡੀਓ ਲਾਸਟ ਐਂਡ ਤੱਕ ਦੇਖਿਓ, ਤੁਹਾਨੂੰ ਆਨੰਦ ਆਊਗਾ ਵੀਡੀਓ ਦੇਖਣ ਦਾ। ਬਾਕੀ ਘੋੜੇ ਬਾਰੇ ਤੇ ਕਿਆ ਬਾਤਾਂ ਹੈ ਸੱਜਣੋ, ਘੋੜੇ ਨੇ ਤਾਂ ਦਿਲ ਖੁਸ਼ ਕਰਤਾ। ਬਾਕੀ ਵੀਰ ਹੋਣਾਂ ਦੇ ਕੋਲ ਆਹ ਬਰੀਡਰ ਘੋੜੀ ਹੈ ਸੱਜਣੋ, ਇੱਕ ਬਹੁਤ ਵੱਡੇ ਢਿੱਡ ਦੀ ਹੈ, ਪੇਟ ਪੂਟ ਬਹੁਤ ਖੁੱਲਾ, ਹੱਡ ਗੋਡੇ ਬੜੇ ਮਜ਼ਬੂਤ ਆ ਘੋੜੀ ਦੇ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੁਸੀਂ ਆਪਾਂ ਨੂੰ ਬਹੁਤ ਆਪਣੀਆਂ ਵੀਡੀਓ ਨੂੰ ਦਿਲੋਂ ਚਾਹ ਕੇ ਸਪੋਰਟ ਕਰਦੇ ਹੋ ਤੇ ਪਿਆਰ ਦਿੰਦੇ ਹੋ, ਇਸ ਕਰਕੇ ਸਾਰੇ ਭਰਾਵਾਂ ਦਾ ਧੰਨਵਾਦ ਹੈ। ਵੀਰ ਹੋਣਾਂ ਨੂੰ ਵੀ ਆਪਾਂ ਸਪੋਰਟ ਦੱਬ ਕੇ ਕਰਨੀ, ਵੀਡੀਓ ਸ਼ੇਅਰ ਕਰਿਓ। ਜਿਨ੍ਹਾਂ ਵੀਰਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਨਵਾਂ ਨਵਾਂ ਪੇਜ ਫੋਲੋ ਕੀਤਾ ਤੇ ਆਪਣੇ ਸੋਹਣੇ ਸੋਹਣੇ ਕਮੈਂਟ ਕੀਤੇ, ਉਹਨਾਂ ਵੀਰਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ: ਸਰਵਣ ਗਿੱਲ, ਰੇਸ਼ਮ ਸਿੰਘ, ਸਾਹਿਲ ਜੰਡਾ, ਕਮਲ ਗੋਲਡ ਮੇਕਰ, ਪਰਮਜੀਤ ਸਿੰਘ, ਇਕਬਾਲ ਸਿੰਘ, ਸਾਹਿਜ ਹੁੰਦਲ, ਹਰਪ੍ਰੀਤ ਬਰਾੜ, ਬਲਜਿੰਦਰ ਗਿੱਲ, ਬਰਾੜ ਸਟੇਬਲ ਖੋਖਰ, ਪ੍ਰਭ ਚੀਮਾ, ਮਿੰਟੂ ਸਿੱਧੂ, ਗੁਰਵੈਲ ਸਿੰਘ ਰੰਧਾਵਾ, ਗੁਰਸਾਹਿਜ ਸਿੱਧੂ, ਹਰਪ੍ਰੀਤ ਗਿੱਲ, ਹੀਰਾ ਭੁੱਲਰ, ਜਸ ਬਰਾੜ, ਦਿਲਦੀਪ ਭੁੱਲਰ। ਆਜੋ ਕਰਦੇ ਹਾਂ ਗੱਲਬਾਤ, ਮਿਲਦੇ ਹਾਂ ਭਰਾਵਾਂ ਨੂੰ, ਮਾਰ ਦਿਓ ਸ਼ੇਅਰ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Aamtonkhaas ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਸਾਰੇ ਸੂਝਵਾਨ ਸਰੋਤਿਆਂ ਦਾ, ਸਾਰੇ ਸੱਜਣਾ ਮਿੱਤਰਾਂ ਦਾ, ਸਾਰੇ ਘੋੜਿਆਂ ਵਾਲੇ ਭਰਾਵਾਂ ਦਾ ਤੇ ਘੋੜਿਆਂ ਦਾ ਇਸ਼ਕ ਰੱਖਣ ਵਾਲੇ ਭਰਾਵਾਂ ਦਾ ਨਵੀਂ ਵੀਡੀਓ ਦੇ ਵਿੱਚ ਮਾਣ ਸਤਿਕਾਰ ਤੇ ਅਦਬ ਨਾਲ ਮੈਂ ਸੁਖ ਸੰਧੂ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ। ਜਿਹੜੇ ਸੱਜਣ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ, ਉਹਨਾਂ ਭਰਾਵਾਂ ਦਾ ਵੀ ਸਵਾਗਤ ਕਰਦੇ ਆ ਤੇ ਜੀ ਆਇਆਂ ਆਖਦੇ ਆ। ਸੱਜਣੋ, ਸਟਾਰਟਿੰਗ ਦੇ ਵਿੱਚ ਬਾਹਲਾ ਹੀ ਸੋਹਣਾ ਘੋੜਾ ਤੁਹਾਨੂੰ ਮੈਂ ਵਿਖਾ ਕੇ ਹਟਿਆ।
ਬਾਹਲਾ ਕੱਦ ਕਾਠ ਵਾਲਾ ਘੋੜਾ ਵਿਖਾ ਕੇ ਹਟਿਆ, ਬਾਹਲਾ ਖਾਨਦਾਨ ਵਾਲੇ ਇੱਕ ਪਾਸਿਓਂ ਗੱਲ ਕਰੀਏ ਤੇ ਬਾਪ ਦਾਦੇ ਨੇ ਵੀ ਕਹਿੰਦੇ ਵੀ ਚੰਗਾ ਨਾਂ ਕਮਾਇਆ ਹੈ, ਵੱਡੀ ਲਾਈਨ ਦਾ, ਵੱਡੇ ਖਾਨਦਾਨ ਦਾ ਘੋੜਾ ਵਿਖਾ ਕੇ ਹਟਿਆ ਦੋਵਾਂ ਪਾਸਿਓਂ ਹੀ। ਤੇ ਆਪਾਂ ਪਿੰਡ 'ਚ ਪਹੁੰਚੇ ਆ ਜੀ ਸਮੁੰਦਗੜ੍ਹ ਛੰਨਾ, ਜ਼ਿਲ੍ਹਾ ਭਰਾਵਾਂ ਦਾ ਸੰਗਰੂਰ, ਤੇ ਵੀਰ ਮਨਪ੍ਰੀਤ ਸਿੰਘ ਆਪਣੇ ਨਾਲ ਮੌਜੂਦ ਨੇ। ਉਹਨਾਂ ਦੇ ਫਾਦਰ ਸਾਹਿਬ ਨੇ ਸਰਦਾਰ ਨਾਹਰ ਸਿੰਘ ਜੀ, ਤੇ ਉਹਨਾਂ ਦੀ ਸਪੋਰਟ ਦੇ ਵਿੱਚ ਕਹਿਦਾ ਕਿ ਨਾਲ ਉਹਨਾਂ ਦੇ ਭਰਾ ਖੜੇ ਨੇ ਸੱਜੀਆਂ ਖੱਬੀਆਂ ਬਾਹਾਂ ਫੜ ਕੇ। ਪਹਿਲਾਂ ਆਪਾਂ ਭਰਾਵਾਂ ਦਾ ਸਵਾਗਤ ਕਰਦੇ ਹਾਂ, ਫਿਰ ਸਾਰੀਆਂ ਗੱਲਾਂ ਬਾਤਾਂ ਡਿਟੇਲ ਨਾਲ ਲੈਣੀਆਂ। ਬਾਕੀ ਕੁਝ ਭਰਾਵਾਂ ਦੇ ਕੋਲ ਬਸ਼ੇਰੀ ਵੀ ਇੱਕ ਹੈਗੀ ਆ ਤੇ ਇੱਕ ਘੋੜੀ ਵੀ ਹੈਗੀ, ਇੱਕ ਨੁਕਰੀ ਹੈ, ਇੱਕ ਮਾਰਵਾੜੀ ਹੈ। ਦੋਵਾਂ ਉਹਨਾਂ ਬਾਰੇ ਵੀ ਦੱਸਣਾ, ਉਹਨਾਂ ਦੇ ਵੀ ਦਰਸ਼ਨ ਕਰਾਉਣੇ ਆ, ਸ਼ੌਂਕ ਬਾਰੇ ਗੱਲਬਾਤ ਕਰਨੀ ਹੈ, ਜਾਨਵਰਾਂ ਬਾਰੇ ਗੱਲਬਾਤ ਕਰਨੀ ਹੈ। ਮੈਂ ਸ਼ੁਰੂ ਚ ਕਹਿਦਾ ਤੁਹਾਨੂੰ ਪਹਿਲਾਂ ਤੇ ਤੁਸੀਂ ਮੁੱਖ ਝਲਕੀਆਂ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਪਹਿਲਾਂ ਵਿਖਾ ਕੇ ਹਟਿਆ 2 ਮਿੰਟ 3 ਮਿੰਟ ਦੀ ਵੀਡੀਓ ਦੇ ਵਿੱਚ, ਉਹ ਤੁਸੀਂ ਕੱਦ ਕਾਠ ਵੀ ਘੋੜੇ ਦਾ ਵੇਖ ਲਿਆ ਤੇ ਸੁਨੱਖਾਪਨ ਵੀ ਵੇਖ ਲਿਆ। ਪਰ ਹਜੇ ਤਾਂ ਤੁਹਾਨੂੰ ਮੈਂ ਇੰਨਾ ਕੁ ਦੱਸਦਾ ਕਿ ਫਿਲਮ ਦੇ ਵਿੱਚੋਂ ਕੱਲਾ ਟ੍ਰੇਲਰ ਹੀ ਕੱਟ ਕੇ ਤੁਹਾਨੂੰ ਵਿਖਾਇਆ ਹੈ, ਤੁਹਾਨੂੰ ਮਜ਼ਾ ਆਉਣਾ ਵੀਡੀਓ ਦੇ ਵਿੱਚ। ਜੇ ਵੀਡੀਓ ਦੇਖਣ ਬਹਿ ਗਏ ਹੋ ਤੇ ਸਿਰੇ ਤੱਕ ਦੇਖ ਕੇ ਜਾਇਓ, ਤੁਹਾਨੂੰ ਆਨੰਦ ਆਊਗਾ ਵੀਡੀਓ ਦੇਖ ਕੇ। ਬਾਕੀ ਸਾਰੀ ਜਾਣਕਾਰੀ ਲੈਂਦੇ ਆ, ਪਹਿਲਾਂ ਭਰਾਵਾਂ ਸਾਰਿਆਂ ਦਾ ਦਲੀਲ ਨਾਲ ਸਵਾਗਤ ਕਰਦੇ ਆ, ਫਿਰ ਆਪਾਂ ਗੱਲਬਾਤ ਸ਼ੁਰੂ ਕਰਦੇ ਆ। ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਆ।
ਹੋਰ ਸੁਣਾਓ ਜੀ, ਕਾਇਮ ਹੋ ਮਨਜੀਤ ਵੀਰੇ?
ਐਨ ਵਧੀਆ।
ਓਕੇ ਰਿਪੋਰਟ ਹੈ, ਚੜ੍ਹਦੀ ਕਲਾ ਜੋ ਬਾਈ।
ਹਾਂਜੀ, ਓਕੇ ਪੂਰੀ।
ਘੋੜਾ ਮੰਨ ਕੇ ਚੱਲੋ ਵੀ ਪ੍ਰਮਾਤਮਾ ਨੇ ਤਕੜਾ ਬਖਸ਼ਤਾ, ਕੱਦ ਕਾਠ ਵਾਲਾ ਬਖਸ਼ਤਾ।
ਹਾਂਜੀ।
ਜੇ ਮੈਂ ਸ਼ੌਂਕ ਬਾਰੇ ਗੱਲ ਕਰਾਂ ਤੇ ਸ਼ੌਂਕ ਕਿੰਨਾ ਕੁ ਪੁਰਾਣਾ ਹੈ ਤੇ ਕਿੱਦਾਂ ਸਿਲਸਿਲਾ ਸ਼ੁਰੂ ਹੋਇਆ ਸੀਗਾ? ਪਰਿਵਾਰ ਦੇ ਵਿੱਚ ਪਹਿਲਾਂ ਰੱਖੇ ਸੀ ਘੋੜੇ ਕਿਸੇ ਨੇ ਕਿ
ਨਹੀਂ, ਪਹਿਲਾਂ ਨਹੀਂ ਰੱਖੇ, 2007 ਚ ਰੱਖੇ ਤੇ।
2007 ਹੀ ਤੁਸੀਂ ਰੱਖੇ ਸੀ?
ਹੂੰ, ਘੋੜੀ ਲਿਆਂਦੀ ਪਹਿਲਾਂ।
ਅੱਛਾ, ਉਹ ਲਗਾਤਾਰ ਕੰਮ ਚੱਲਦਾ ਹੈ ਕਿ ਗੈਪ ਪਿਆ ਵਿੱਚੋਂ?
ਨਹੀਂ, 16 17 ਚ ਆ ਕੇ ਗਏ ਪਿਆ।
ਉਹ ਕਾਰਨ ਕੀ ਬਣਿਆ ਗੈਪ ਦਾ?
ਬਾਬੂ ਵੈਸੇ ਉਦੋਂ ਮੰਦਾ ਜਿਹਾ ਹੋ ਗਿਆ ਸੀ, ਛੱਡਤਾ ਸੀ ਕੰਮ।
ਅੱਛਾ, ਤੇ ਹੁਣ ਮੰਨ ਲਓ ਸਵਾਦ ਆ ਰਿਹਾ।
ਹਾਂ। ਹੂੰ।
ਜਿੱਦਾਂ ਜਿੱਦਾਂ ਘੋੜੇ ਦਾ ਕਹਿ ਦਈਏ ਵੀ ਘੋੜਾ ਜਵਾਨ ਹੁੰਦਾ ਜਾਂਦਾ, ਜਿਉਂ-ਜਿਉਂ ਚਰਚਾ ਹੁੰਦੀ ਹੈ, ਜਿਉਂ-ਜਿਉਂ ਭਰਾਵਾਂ ਨੂੰ ਇਸ਼ਕ ਰੱਖਣ ਵਾਲਿਆਂ ਨੂੰ ਘੋੜਿਆਂ ਦਾ ਜਿਹੜੇ ਪਿਆਰ ਰੱਖਦੇ ਆ, ਸਤਿਕਾਰ ਕਰਦੇ ਆ, ਉਹਨਾਂ ਨੂੰ ਪਤਾ ਲੱਗਦਾ ਵੀ ਬਾਈ ਮਨਪ੍ਰੀਤ ਸਿੰਘ ਦੇ ਕੋਲ ਯਾਰ ਫਲਾਣਾ ਘੋੜੇ ਦਾ ਪੁੱਤ ਜਾਂ ਫਲਾਣੇ ਦਾਦੇ ਦਾ ਪੋਤਾ ਖੜਾ ਹੈ, ਫਲਾਣਾ ਐਡਾ ਘੋੜਾ ਯਾਰ 70 ਇੰਚ ਦੇ ਨੇੜੇ ਹੋਇਆ ਖੜਾ ਹੈ।
ਹੂੰ ਹੂੰ।
ਉਹ ਭਰਾ ਕੋਈ ਗੇੜਾ ਮਾਰਨ ਆਉਂਦੇ ਆ ਤੇ ਕੀ ਉਹਨਾਂ ਦੇ ਵਲਵਲੇ ਹੁੰਦੇ ਆ, ਕੀ ਕਹਿ ਕੇ ਜਾਂਦੇ ਆ?
ਬਹੁਤ ਆਉਂਦਾ। ਉਹਦਾ ਹਰੇਕ ਬੰਦਾ ਚੰਗਾ ਹੀ ਕਹਿੰਦਾ ਵੀ ਚੰਗਾ ਬਥੇਰਾ, ਵੀ ਚੰਗਾ ਕੱਦ ਕਾਠ ਵਧੀਆ ਲੈਣ ਦਾ।
ਹੂੰ ਜੀ।
ਹੂੰ।
ਇਹਦਾ ਨਾਂ ਕੀ ਰੱਖਦਾ ਸੱਚ ਬਾਈ?
ਇਹਦਾ ਨਾਮ ਸਿਕੰਦਰ।
ਸਿਕੰਦਰ ਰੱਖਦਾ।
ਹੂੰ।
ਅੱਛਾ, ਬਾਪ ਬਾਰੇ ਥੋੜਾ ਜਿਹਾ ਦੱਸੀਏ, ਬਾਪ ਕਿਹੜਾ ਹੈ?
ਬਾਪ ਇਹਦਾ ਰੋਬਨ ਆ।
ਰੋਬਨ।
ਰੋਬਨ।
ਰੋਬਨ ਘੋੜਿਆ ਕਹਿ ਦਈਏ ਵੀ ਕਿਹੜੀ ਲਾਈਨ ਚੋਂ ਆਇਆ ਜੀ?
ਅਬੋਹਰ ਵਾਲੀ ਲੈਣ ਦੀ।
ਅਬੋਹਰ ਲਾਈਨ, ਜਿਹਨੂੰ ਆਪਾਂ ਭਾਨੇ ਵਾਲੀ ਲਾਈਨ ਵੀ ਕਹਿ ਦਿੰਦੇ ਆ।
ਹੂੰ। ਹਾਂ ਹਾਂ, ਭਾਨੇ ਵਾਲੀ।
ਤੇ ਜੇ ਹੁਣ ਉਮਰ ਦੀ ਗੱਲ ਕਰਾਂ ਤੇ ਮੈਨੂੰ ਤਾਂ ਪਤਾ ਹੈ, ਤੁਸੀਂ ਆਪਦੇ ਮੂੰਹੋਂ ਦੱਸੋ ਵੀ ਉਮਰ ਐਗਜ਼ੈਕਟ ਕਿੰਨੇ ਮਹੀਨੇ ਹੈ ਵਛੇਰੇ ਦੀ?
ਇਹ ਬਸੇਰਾ ਆਪਣਾ 34 ਕੁ ਮਹੀਨੇ ਦਾ।
ਹਜੇ 34 ਮਹੀਨਿਆਂ ਦਾ ਹੈ।
ਹੂੰ, ਹਾਂ।
34 ਮਹੀਨਿਆਂ ਦਾ ਸੱਜਣੋ ਵਛੇਰਾ ਹੈ। ਬਾਕੀ ਕੱਦ ਵੀ ਦੱਸਦੇ ਆ, ਸਾਰੀਆਂ ਗੱਲਾਂ ਦੱਸਦੇ ਆ। ਬਈ ਕੋਈ ਘੋੜੀ ਘਾੜੀ ਮਿਲਾਈ ਆ ਹੁਣ ਤੱਕ ਕਿ ਜਾਂ ਕਿਵੇਂ ਆ ਜੀ?
ਹੂੰ, ਤਿੰਨ ਚਾਰ ਕੁੜੀਆਂ ਭਰਾਈ ਨੇ ਤੋਂ।
ਤਿੰਨ ਚਾਰ ਘੋੜੀਆਂ ਭਰਾਤੀਆਂ। ਕਿਵੇਂ ਦੀਆਂ ਘੋੜੀਆਂ ਭਰਾਈਆਂ
ਹੂੰ, ਹਾਂ। ਇਹ ਗਾਡੀ ਵੀ ਭਰਾਈ ਆ, ਕਾਲੀ ਚੰਬੀ ਵੀ ਆ, ਦੋ ਗਾਡੀਆਂ ਨੇ।
ਜੀ? ਜੀ।
ਤੇ ਬੱਚੇ ਮੰਨ ਲਓ ਖਾਨਦਾਨ, ਇਹਦਾ ਮਾਂ ਵਾਲਾ ਖਾਨਦਾਨ ਕਿਹੜਾ ਹੈ ਜੀ?
ਮਾਂ ਵੀ ਉਹੀ ਆਪਣੀ ਨੀਲੀ ਚੰਬੀ ਦੀ ਇਹਦੀ ਮਾਂ।
ਨੀਲੀ ਚੰਬੀ।
ਹਾਂ।
ਹੁਣ ਨੀਲੀ ਚੰਬੀ ਦਾ ਨਾ ਕਈ ਵਾਰੀ ਬਾਈ ਆਪਾਂ ਵੀਰੇ ਕੋਲ ਵੀ ਜਾਂਦੇ ਆ। ਬਾਈ ਜੀ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜਿੱਦਾਂ ਕਈ ਭਰਾ ਇਹ ਗੱਲ ਨੂੰ ਥੋੜਾ ਜਿਹਾ ਆਊਟ ਆਫ ਵੀ ਕਰ ਦਿੰਦੇ ਆ ਵੀ ਯਾਰ ਨੀਲੀ ਚੰਬੀ ਦਾ ਨਾਂ ਨਾ ਲਈਏ, ਹਨਾ, ਆਪਾਂ ਨਵਾਂ ਘੋੜਾ ਲਾਂਚ ਕਰਨਾ ਹੈ ਯਾਰ, ਕਿਤੇ ਕਈ ਭਰਾ ਇਹ ਨਾ ਸੋਚ ਜਾਣ ਯਾਰ ਲੈ ਕੇ ਤੇ ਬੱਚੇ ਨਾ ਚੰਬੇ ਆ ਜਾਣ।
ਜੀ ਬਾਈ ਜੀ। ਹੂੰ ਹੂੰ ਜੀ ਬਾਈ ਜੀ।
ਪਰ ਬਹੁਤ ਸਾਰੇ ਘੋੜੇ ਇਹੋ ਜਿਹੇ ਹੋਏ, ਜੇ ਸਮੁੰਦਰ ਦੀ ਗੱਲ ਕਰੀਏ ਆਪਾਂ, ਨੂਰੇ ਦੀ ਗੱਲ ਕਰੀਏ ਜਾਂ ਹੋਰ ਜਿਹੜੇ ਫੇਮਸ ਨੁਕਰੇ ਘੋੜੇ ਹੋਏ ਆ, ਤੇ ਉਹਨਾਂ ਨੇ ਨੁਕਰਾ ਇੰਡਸਟਰੀ ਦੇ ਵਿੱਚ ਕਹਿ ਦਈਏ ਮਾਰਕੀਟ ਦੇ ਵਿੱਚ ਜੋ ਧੱਕ ਪਾਈ ਉਹ ਸਾਰਿਆਂ ਦੇ ਸਾਹਮਣੇ ਹੈ।
ਜੀ ਬਾਈ ਜੀ,
ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਸਹੀ ਹੈ ਜੀ। ਬਹੁਤ ਚੰਗਾ ਜੀ, ਘੋੜਿਆਂ ਦਾ ਤਾਂ ਰੁਝਾਨ ਤਾਂ ਬਹੁਤ ਵਧੀਆ ਹੈਗਾ।
ਜੀ
ਹਾਂ, ਘੋੜੀ ਇਹਦੀ ਮਾਂ ਹੈਗੀ ਆ ਨੀਲੀ ਚੰਬੀ, ਹੈਗੀ ਵੀ ਉਹ ਮਿੰਟੂ ਵਾਲੇ ਖਾਨਦਾਨ ਦੀ ਘੋੜੀ ਸੀ।
ਜੀ।
ਹਾਂਜੀ ਹਾਂ, ਜਿਹੜਾ ਵੱਡਾ ਘੋੜਾ ਸੀਗਾ ਅਰਜਨ।
ਅੱਛਾ, ਮਿੰਟੂ ਬਾਈ ਵਾਲੇ ਜਿਹਦੇ ਦੋ ਘੋੜੇ, ਇੱਕ ਤਾਂ ਸੂਰਜ ਹੁੰਦਾ ਸੀ ਬਾਈ ਕੋਲੇ, ਅਰਜਨ।
ਹਾਂ, ਦੂਜਾ ਅਰਜਨ ਜੀ।
ਅੱਛਾ, ਅਰਜਨ ਦੀ ਧੀ ਹੈ ਉਹ, ਯਾਨੀ ਕਿ ਉਧਰੋਂ ਮਗਰਾ ਨੁਕਰਲਾ ਖਾਨਦਾਨ ਹੀ ਹੈ।
ਹਾਂ, ਉਹ ਖਾਨਦਾਨ। ਹਾਂਜੀ ਹਾਂਜੀ, ਬਹੁਤ ਚੰਗਾ ਖਾਨਦਾਨ ਹੈ ਜੀ। ਬਾਕੀ ਇਹ ਅਬੋਹਰ ਵਾਲੀ ਲਾਈਨ ਆ ਗਈ ਇਹਨਾਂ ਦੀ।
ਜੀ ਜੀ
ਹਾਂ, ਰੋਬਿਨ ਘੋੜਾ ਆ ਗਿਆ, ਸਰੀ ਵਾਲਾ ਹਰਵਿੰਦਰਾ ਬਾਈ, ਉਹਦੇ ਘੋੜੇ ਦਾ ਬੱਚਾ ਹੈ।
ਜੀ ਜੀ ਜੀ,
ਹਾਂਜੀ, ਹੁਣ ਵੇਖ ਕੇ ਉਹ ਘੋੜਾ ਚਲਿਆ ਗਿਆ, ਮੇਰੇ ਖਿਆਲ 'ਚ ਜੈਤੋਂ ਚਲਿਆ ਗਿਆ ਸੀਗਾ ਇੱਧਰਲੀ ਸਾਈਡ। ਹਾਂਜੀ ਹਾਂਜੀ, ਰੋਬਿਨ
ਠੀਕ ਹੈ ਜੀ। ਜਿਹੜਾ ਰੋਬਨ ਹੈ ਇਹਦਾ ਬਾਪ। ਅੱਛਾ ਹੈਪੀ ਵੀਰੇ, ਇਹਦੀ ਜੇ ਆਪਾਂ ਬਾਪ ਦੀ ਗੱਲ ਕਰੀਏ, ਬਾਪ ਦੀ ਹਾਈਟ ਕਿੰਨੀ ਕੁ ਸੀ ਇਹਦੀ ਜੀ?
ਬਾਈ ਬਾਪ ਹੈਗਾ ਸੀ ਇਹਦਾ 65 ਇੰਚ ਹਾਈਟ, 65 ਜਾਂ 66 ਬਸ ਇਹਦੇ ਘਰਾਂ 'ਚ ਹੀ ਤੀ।
65 ਇੰਚ ਜੀ।
ਹਾਂਜੀ
ਪਰ ਜੇ ਇਹਦਾ ਵੇਖੀਏ ਇਹਦੀ ਹਾਈਟ, ਇਹ ਸਵਾਲ ਹੁਣ ਮੈਂ ਤੁਹਾਡੇ ਤੋਂ ਪੁੱਛਣਾ ਹੈ ਮਨਪ੍ਰੀਤ ਬਾਈ ਵੀ ਇਹਦੀ ਐਗਜ਼ੈਕਟ ਫੱਟੀ ਵਾਲੀ ਹਾਈਟ ਮਿਣੀ ਹੈ ਜੀ ਤੁਸੀਂ ਤੇ ਕਿੰਨੀ ਹੈ?
ਨਹੀਂ, ਇਹਦੇ ਗੋਲ ਫਿੱਤਾ 69 ਹੁਣ।
69 ਇੰਚ ਕਰੀ ਬੈਠਾ।
ਹਾਂ, ਹੂੰ।
ਤੇ ਸੱਜਣੋ, ਜਦੋਂ ਘੋੜੇ ਦੇ ਤੁਸੀਂ ਆਉਂ ਤਾਂ ਝੋਨੇ ਵਾਲਾ ਪਿੰਡ ਪਰਾਲੀ ਤੋਂ ਹੀ ਜਾਣਿਆ ਜਾਂਦਾ ਹੁੰਦਾ ਹੈ, ਪਤਾ ਲੱਗ ਜਾਂਦਾ ਹੈ ਵੀ ਕੀ ਕੁਝ ਹਿਸਾਬ ਕਿਤਾਬ ਹੈ। ਤੁਹਾਨੂੰ ਵੀਡੀਓ ਦੇ ਵਿੱਚ ਪਤਾ ਲੱਗ ਹੀ ਗਿਆ ਹੋਣਾ, ਬਾਕੀ ਪ੍ਰੋਪਰ ਤੁਹਾਨੂੰ ਲੋਕੇਸ਼ਨ ਵੀ ਦੱਸਾਂਗੇ। ਕਿਸੇ ਵੀ ਭਰਾ ਨੇ ਸਰਵਿਸ ਲੈਣੀ ਹੈ ਤੇ 24 ਘੰਟੇ ਬਾਈਆਂ ਵੱਲੋਂ ਫੋਨ ਖੁੱਲ੍ਹਾ ਹੈ, ਜਦੋਂ ਵੀ ਫੋਨ ਲਾ ਕੇ ਤੁਸੀਂ ਆ ਸਕਦੇ ਹੋ। ਮੈਂ ਇਹ ਬੇਨਤੀ ਕਰਦਾ ਹੁੰਦਾ ਕਿ ਘੋੜੀ ਲਿਆਉਣ ਤੋਂ ਪਹਿਲਾਂ ਤੁਸੀਂ ਵੀਰ ਹੋਣਾ ਕੋਲੇ ਗੇੜਾ ਮਾਰ ਕੇ ਜਾਓ, ਬਾਈ ਦਾ ਵਸ਼ੇਰਾ ਦੇਖ ਕੇ ਜਾਓ ਯਾਰ, ਵਸ਼ੇਰਾ ਦੇਖ ਕੇ ਭੁੱਖਾਂ ਲਹਿੰਦੀਆਂ। ਬਾਕੀ ਤੁਸੀਂ ਸਕਰੀਨ ਤੇ ਦੇਖ ਹੀ ਰਹੇ ਹੋ, ਇਹਦੀ ਖੂਬਸੂਰਤੀ ਦੀ ਗੱਲ ਕਰ ਲਈਏ, ਇਹਦੇ ਪਿੱਠ ਪੁੜੇ ਦੀ ਗੱਲ ਕਰ ਲਈਏ, ਇਹਦੇ ਬਾਡੀ ਸਟਰਕਚਰ ਦੀ ਗੱਲ ਕਰ ਲਈਏ, ਤੇ ਮੈਨੂੰ ਐ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਘੱਟੋ ਘੱਟ 2-2.5 ਇੰਚ, ਹੈਪੀ ਵੀਰ ਤੁਹਾਨੂੰ ਕੀ ਲੱਗਦਾ ਕਿ
ਬਾਈ ਜੀ ਕਰ ਜਾਣਾ, 70 ਦੇ ਲਾਗੇ ਪਹੁੰਚ ਜਾਣਾ ਏ ਬਿਲਕੁਲ ਹੀ।
ਹਾਂ, ਕਿਉਂਕਿ 69 ਤਾਂ ਹੋਇਆ ਬੈਠਾ, ਮੈਨੂੰ ਲੱਗਦਾ 70 ਤੋਂ ਵੀ ਬਾਈ ਪਲੱਸ ਜਾਊਗਾ ਹਨਾ, ਕਿਉਂਕਿ ਉਮਰ ਹੀ ਕੁਛ ਨਹੀਂ ਹੈ ਜੀ।
ਹਾਂਜੀ ਹਾਂ, ਟੱਪ ਜੇ ਟੱਪ ਹੀ ਜਾਵੇ ਜੀ, ਸਹੀ ਗੱਲ ਹੈ ਜੀ, ਟੱਪ ਜੇ ਟੱਪ।
ਜੀ ਤੁਹਾਡਾ ਕਹਿ ਦਈਏ ਵੀ ਹੈਪੀ ਵੀਰ ਬਹੁਤ ਪੁਰਾਣਾ ਤਜਰਬਾ ਰਿਹਾ ਹੈ ਘੋੜਿਆਂ ਦੀ ਦੁਨੀਆ ਦੇ ਵਿੱਚ।
ਹਾਂਜੀ
ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਘੋੜਿਆਂ ਵਾਲਾ ਕਹਿ ਦਈਏ ਜਾਂ ਇੱਕ ਸ਼ੌਂਕ ਹੈ, ਜਾਂ ਜੇ ਵਪਾਰ ਵਾਲੇ ਪਾਸੇ ਵੀ ਜਾਈਏ ਆਪਾਂ, ਤੇ ਇਹ ਕਿਹੜੇ ਪਾਸੇ ਨੂੰ ਜਾਂਦਾ ਦੀਦਾ ਹੈ?
ਜੀ ਬਾਈ,
ਹੈਪੀ ਵੀਰ ਦੇ ਕੀ ਵਲਵਲੇ ਨੇ?
ਬਹੁਤ ਵਧੀਆ ਚੰਗੀ ਬਰੀਡ ਪੈਦਾ ਹੋ ਰਹੀ ਹੈ ਜੀ ਹੁਣ ਇਸ ਟਾਈਮ। ਪਹਿਲਾਂ ਤਾਂ ਘੋੜੇ ਛੋਟੇ ਸੀਗੇ, ਇੰਨਾ ਹੈ ਨਹੀਂ ਸੀਗਾ ਰੁਝਾਨ।
ਜੀ। ਹੂੰ ਜੀ।
ਹੁਣ ਜਮੀ ਨਵੀਂ ਪੀੜ੍ਹੀ ਹੈ ਜਿਹੜੀ ਬਹੁਤ ਵਧੀਆ ਘੋੜੇ ਰੱਖ ਰਹੀ ਹੈਗੀ।
ਹੂੰ ਹੂੰ
ਚੰਗੀ ਸੇਧ ਆ ਗਈ ਲੋਕਾਂ ਨੂੰ, ਨਸ਼ਿਆਂ ਤੋਂ ਬਚੇ ਰਹਿਣ ਲੋਕ, ਚੰਗੇ ਘੋੜੇ ਰੱਖਣ, ਬਹੁਤ ਵਧੀਆ।
ਜੀ ਜੀ। ਬਾਕੀ ਤੁਹਾਡੇ ਵਰਗੇ ਜਿਹੜੇ ਤਜਰਬੇ ਵਾਲੇ ਬੰਦੇ ਬੈਠੇ ਆ ਜਾਂ ਬਾਈ ਵਰਗੇ ਜਿਹੜੇ ਪੁਰਾਣੇ ਬੰਦੇ 2004 ਤੋਂ ਕਿ 7 ਤੋਂ, 2007 ਤੋਂ ਤੁਰੇ ਆਉਂਦੇ ਆ, ਤਾਂ ਕਾਫੀ ਲੰਮਾ ਸਿਲਸਿਲਾ ਹੋ ਗਿਆ ਘੋੜਿਆਂ ਦੇ ਵਿੱਚ ਵਿਚਰਦਿਆਂ ਨੂੰ।
7 ਤੋਂ।
ਤੇ ਤੁਹਾਡੇ ਵਰਗੇ ਭਰਾਵਾਂ ਦੀ ਵੀ ਕਾਫੀ ਦੇਣ ਹੈ ਬਾਈ, ਜਿਹੜੇ ਅੱਜ ਜਿਹੜਾ ਵੀਡੀਓ ਦੇਖ ਕੇ ਭਰਾ ਕੋਈ ਪ੍ਰਭਾਵਿਤ ਹੁੰਦਾ ਹੈ, ਤੁਹਾਨੂੰ ਭਰਾਵਾਂ ਨੂੰ ਫੋਨ ਕਰਦਾ ਤੇ ਤੁਸੀਂ ਹੌਸਲਾ ਵਧਾਉਂਦੇ ਹੋ, ਤੇ ਇਸ ਕਰਕੇ ਤੁਸੀਂ ਵੀ ਵਧਾਈ ਦੇ ਪਾਤਰ ਹੋ ਬਾਈ। ਕਿਤੇ ਨਾ ਕਿਤੇ ਵੱਡਾ ਯੋਗਦਾਨ ਤੁਹਾਡਾ ਹੈ ਕਿ ਇੰਡਸਟਰੀ ਨੂੰ ਬਹੁਤ ਵੱਡੀ ਦੇਣ ਹੈ।
ਬਹੁਤ ਵਧੀਆ।
ਤੇ ਮੇਰੇ ਭਰਾ ਕੋਈ ਵੀ ਇਸ ਸ਼ੌਂਕ ਨਾਲ ਜੁੜਨਾ ਚਾਹੁੰਦਾ ਤੇ ਇਹਨਾਂ ਵਰਗੇ ਭਰਾਵਾਂ ਦੀ ਸੰਗਤ ਕਰਿਆ ਕਰੋ। ਮੰਡੀਆਂ 'ਚ ਮਿਲਦੇ ਆ ਜਾਂ ਬਾਈ ਵਰਗਿਆਂ ਦੇ ਨੰਬਰ ਅਸੀਂ ਸਕਰੀਨਾਂ ਤੇ ਦਿੱਤੇ ਹੁੰਦੇ ਆ, ਤੁਸੀਂ ਫੋਨ ਲਾ ਕੇ ਜ਼ਰੂਰ ਇੱਕ ਵਾਰੀ ਆਪਦੇ ਜਿਹੜੇ ਦਿਲ ਦੇ ਵਲਵਲੇ ਨੇ ਉਹ ਸਾਂਝ ਜ਼ਰੂਰ ਪਾਇਆ ਕਰੋ। ਅੱਛਾ ਬਾਈ, ਹੁਣ ਗੱਲ ਆ ਜਾਂਦੀ ਹੈ ਵੀ ਹਜੇ ਰਿਜ਼ਲਟ ਆਉਣ ਵਾਲੇ ਕਿੰਨੇ ਮਹੀਨਿਆਂ 'ਚ ਆਪਾਂ ਨੂੰ ਪਹਿਲਾ ਰਿਜ਼ਲਟ ਦਿਖ ਜੂਗਾ?
3 ਕੁ ਮਹੀਨਿਆਂ ਦੀ ਆਜੂ।
3 ਮਹੀਨਿਆਂ ਤੱਕ ਆ ਜੂ। ਤੇ ਫੀਸ ਕੀ ਰੱਖਦੀ ਮਨਪ੍ਰੀਤ ਬਾਈ?
ਫੀਸ 21,000 ਰੁਪਏ।
21,000 ਰੁਪਈਆ। ਤੇ ਉਹਦੇ ਵਿੱਚ ਕੀ ਕੀ ਮੰਨ ਲਓ ਵੀ ਸਰਵਿਸ ਦਓਗੇ, ਕੀ ਮੰਨ ਲਓ ਕਿੰਨੀ ਵਾਰ ਘੋੜਾ ਮਿਲਾਓਗੇ, ਕਿਉਂਕਿ ਇਹ ਵੀ ਰੌਲੇ ਕਾਫੀ ਪੈ ਜਾਂਦੇ ਆ ਆਪਣੀ।
ਨਹੀਂ, ਉਹ ਕੋਈ ਉਹ ਨਹੀਂ।
ਘੋੜੀ ਗੱਭਣ ਕਰਾ ਕੇ ਦਓਗੇ?
ਨਹੀਂ, ਗੱਭਣ ਨਹੀਂ, ਜਿਵੇਂ ਹੁਣ ਜਿਹਨੇ ਹੀਟ ਦੋ ਜੰਪ ਲਏ, ਤਿੰਨ ਜੰਪ ਲਏ, ਚਾਰ ਲਏ, ਕੋਈ ਗੱਲ
ਹਾਂਜੀ, ਕੋਈ ਚੱਕਰ ਨਹੀਂ, ਹੀਟ ਤੇ ਘੋੜੀ ਆ ਜੇ, ਘੋੜੀ 'ਚ ਫਾਲਟ ਨਾ ਹੋਵੇ।
ਹਾਂ, ਫਾਲਟ ਨਾ ਹੋਵੇ।
ਤੇ ਉਦਾਂ ਤੁਸੀਂ ਗੱਭਣ ਮੰਨ ਲਓ ਵੀ ਕਰਨ ਵਾਲਾ ਹੋ ਗਿਆ ਵੀ ਗੱਭਣ ਕਰਾ ਕੇ ਦਓਗੇ ਅਗਲੇ ਨੂੰ, ਵੀ ਘੋੜੀ 'ਚ ਫਾਲਟ ਨਹੀਂ ਹੈਗਾ, ਜੰਪ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਜੀ।
ਹਾਂ ਹਾਂ ਹਾਂ।
ਲੈ ਵੀ ਸੱਜਣੋ, 21,000 ਰੁਪਿਆ ਫੀਸ ਹੈ। ਅੱਛਾ ਮਨਪ੍ਰੀਤ ਬਾਈ, ਹੁਣ ਇੱਕ ਵਾਰੀ ਭਰਾਵਾਂ ਨੂੰ ਆਪਾਂ ਲੋਕੇਸ਼ਨ ਦੱਸ ਦਈਏ ਕਿ ਆਪਣਾ ਫਾਰਮ ਕਿੱਥੇ ਕੁ ਪੈ ਜਾਂਦਾ, ਕਿੱਥੇ ਕੁ ਬੈਠੇ ਆਪਾਂ?
ਇਹ ਆਪਣਾ ਸੰਗਰੂਰ ਜ਼ਿਲ੍ਹੇ ਤੋਂ ਪੈਂਦਾ 24-25 ਕਿਲੋਮੀਟਰ, ਧੂਰੀ ਤੋਂ ਪੈਂਦਾ 15-16, ਨਾਭੇ ਤੋਂ ਵੀ 15-16 ਤੇ ਮਲੇਰਕੋਟਲੇ ਤੋਂ ਵੀ 25 ਕਿਲੋਮੀਟਰ ਵਾਂਗੂ ਪੈਂਦਾ।
ਜੀ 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 ਜੀ। ਸਮੁੰਦਰਗੜ੍ਹ ਪਿੰਡ, ਇਹ ਢਾਣੀ ਵੱਜਦੀ ਹੈ ਬਾਈ ਕਿ ਜਾਂ ਪਿੰਡ ਹੈ ਜਾਂ ਕਿਵੇਂ ਹੈ?
ਪਿੰਡ ਨਹੀਂ, ਪਿੰਡ ਆ, ਪਿੰਡ ਆ ਹੂੰ।
ਇਹ ਪਿੰਡ ਹੀ ਹੈ। ਇੱਕ ਤੁਸੀਂ ਕਹਿ ਰਹੇ ਸੀ ਸਮੁੰਦਰਗੜ੍ਹ ਪਿੱਛੇ ਹੈ ਜੀ,
ਨਹੀਂ, ਆਪਾਂ ਖੇਤਾਂ 'ਚ ਰਹਿਣਾ, ਢਾਣੀ ਕਹਿ ਲਓ ਜੇ ਉਹ।
ਢਾਣੀ ਕਹਿ ਸਕਦੇ ਆ ਵੀ ਇਹ ਤੁਹਾਡਾ ਪਿੰਡ ਵਾਂਗੂ ਹੀ ਆਪਦੇ
ਢਾਣੀ ਹੈ ਜੀ।
ਹਾਂ ਹਾਂ ਹਾਂ, ਆਪਦੀ।
ਘਰ ਹੈਗੇ 15-20।
ਹਾਂ,
ਹਾਂ ਲੈ ਵੀ ਸੱਜਣੋ, ਬਾਈ ਨੇ ਲੋਕੇਸ਼ਨ ਦੱਸਤੀ, ਬਾਕੀ ਅਸੀਂ ਤੁਹਾਨੂੰ ਨੰਬਰ ਨਾਲ ਦਿੱਤਾ, ਸਕਰੀਨ ਤੇ ਚੱਲੀ ਜਾਂਦਾ। ਵੀਰ ਹੋਣਾ ਦੇ ਘੋੜੇ ਤੋਂ ਤੁਸੀਂ ਸਟੱਡ ਸਰਵਿਸ ਲੈਣੀ ਹੈ, ਕੋਈ ਚਾਹੁੰਦੇ ਹੋਗੇ ਸਾਡੇ ਘਰੇ ਵੀ ਯਾਰ ਕੋਈ ਤਗੜਾ ਬੱਚਾ ਚੰਗੀ ਲਾਈਨ ਦਾ ਖੜਾ ਹੋਵੇ, ਤੇ ਤੁਸੀਂ ਭਰਾਵਾਂ ਨੂੰ ਕਿਤੇ ਵੀ ਯਾਦ ਕਰ ਸਕਦੇ ਹੋ। ਬਹੁਤ ਨਿੱਘੇ ਬੰਦੇ ਆ, ਬਹੁਤ ਲੱਠੇ ਬੰਦੇ ਆ ਕਹਿ ਸਕਦੇ ਆ, ਤੇ ਤੁਹਾਨੂੰ ਪਿਆਰ ਵੀ ਪੂਰਾ ਦੇਣਗੇ, ਤੁਹਾਡਾ ਸਤਿਕਾਰ ਵੀ ਪੂਰਾ ਕਰਨਗੇ। ਬਾਈ ਮਨਪ੍ਰੀਤ, ਆਪਣੇ ਡਾਕਟਰ ਸਾਹਿਬਾਨ ਕਿਹੜੇ ਆਉਂਦੇ ਆ ਜੀ?
ਡਾਕਟਰ ਦਾ ਆਪਣੇ ਉਰੀ ਬੈਠੇ ਨੇ, ਬੈਨੀਪਾਲ।
ਅੱਛਾ ਬਾਈ ਜੀ ਹੋਣੀ, ਬਾਈ ਜੀ ਹੋਣਾ ਦਾ ਸ਼ੁਭ ਨਾਮ ਜੀ?
ਹੂੰ, ਇਹ ਬੈਨੀਪਾਲ ਸਿੰਘ।
ਵਿਨੇਪਾਲ ਸਿੰਘ ਬੈਨੀਪਾਲ ਬਾਈ।
ਹੂੰ, ਬੈਨੀ।
ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ। ਬਾਈ ਇੱਕ ਅੱਧਾ ਸਵਾਲ ਤੁਹਾਡੇ ਤੋਂ ਵੀ ਹੈ ਵੀ ਆਹ ਜਿਹੜਾ ਅੱਜ ਕੱਲ੍ਹ ਦਾ ਜਿਹੜਾ ਟਾਈਮ ਚੱਲੀ ਜਾਂਦਾ ਹੈ, ਜਿਹੜਾ ਹੁਣ ਮੰਨ ਲਓ ਪਹਿਲਾਂ ਗਰਮੀਆਂ ਤੋਂ ਸਿਆਲ ਤੇ ਹੁਣ ਸਿਆਲ ਚੋਂ ਫੇਰ ਹੌਲੀ ਹੌਲੀ ਆਪਾਂ ਗਰਮੀਆਂ ਲਈ ਸ਼ਿਫਟ ਹੋਈ ਜਾਂਦੇ ਆ, ਉਹ ਆਹ ਜਿਹੜੇ ਸਮੇਂ 'ਚ ਜਿਹੜੇ ਘੋੜੇ ਵਾਲੇ ਭਰਾ ਹੈ ਉਹਨਾਂ ਨੂੰ ਕਿਹੜੀ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਜੀ?
ਸਭ ਤੋਂ ਵੱਡੀ ਗੱਲ ਤਾਂ ਇਹ ਹੈਗੀ, ਮਤਲਬ ਕਿ ਜਦੋਂ ਮੌਸਮ ਚੇਂਜ ਹੁੰਦਾ ਜੀ, ਉਦੋਂ ਆਪਾਂ ਨੂੰ ਜਾਨਵਰ ਦੇ ਹਰੇ ਚਾਰੇ ਦਾ ਅਤੇ ਦਾਣੇ ਦਾਣੇ ਦਾ ਅਤੇ ਪਾਣੀ ਦਾ ਆਪਾਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ।
ਜੀ। ਹੂੰ ਜੀ।
ਇਹਦੇ ਵਿੱਚ ਐਂ ਹੋ ਜਾਂਦਾ, ਜਦੋਂ ਆਪਾਂ ਮੌਸਮ ਚੇਂਜ ਹੁੰਦਾ ਗਾ ਜੀ, ਪਸ਼ੂ ਨੂੰ ਹਰਾ ਚਾਰਾ ਵਧਾ ਦਿੰਦੇ ਹਾਂ, ਜਿਹੜੀ ਨਵੀਂ ਮਤਲਬ ਕਿ ਫੀਡ ਆਉਂਦੀ ਹੈ ਜਾਂ ਹਰਾ ਚਾਰਾ ਨਵਾਂ ਆਉਂਦਾ ਗਾ, ਉਹ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਕਰਕੇ ਵਧਾਓ।
ਜੀ। ਜੀ। ਹੂੰ
ਜਦੋਂ ਆਪਾਂ ਇੱਕੋ ਲਖਤ ਪਾ ਦਿੰਦੇ ਹਾਂ ਤਾਂ ਬੰਨ੍ਹ ਦੀ ਸ਼ਿਕਾਇਤ ਜਾਂ ਦਰਦ ਦੀ ਸ਼ਿਕਾਇਤ ਜ਼ਿਆਦਾ ਦੇਖਣ ਨੂੰ ਮਿਲਦੀ ਆ।
ਹੂੰ
ਇਹ ਚੀਜ਼ਾਂ ਤੋਂ ਜੇ ਆਪਾਂ ਨੇ ਮਤਲਬ ਕਿ ਇਹਨਾਂ ਨੂੰ ਮਤਲਬ ਕਿ ਆਪਾਂ ਹਟਾਉਣਾ ਚਾਹੁੰਦੇ ਤਾਂ ਉਹਨੂੰ ਥੋੜ੍ਹੀ ਥੋੜ੍ਹੀ ਕਰਕੇ ਵਧਾਓ ਚੀਜ਼ ਨੂੰ।
ਹੂੰ
ਜਾਨਵਰ ਨੂੰ ਜਦੋਂ ਮੂਹਰੇ ਉਹਦੇ ਖੁਰਲੀ 'ਚ ਪਾਉਣੇ ਆ ਤਾਂ ਇਹ ਵੀ ਦੇਖੋ ਨਾਲ ਵੀ ਉਹ ਪਿੱਛੇ ਲੈਦਾ ਜਿਹੜੀ ਉਹ ਸਹੀ ਕਰ ਰਿਹਾ।
ਹੂੰ
ਪਾਉਣਾ ਤੇ ਪਿੱਛੇ ਖਾਣ ਤੋਂ ਬਾਅਦ ਦੇਖਣਾ ਵੀ ਜਾਨਵਰ ਹਾਂ, ਇਹ ਚੀਜ਼ਾਂ ਜ਼ਰੂਰੀ ਨੇ।
ਬਹੁਤ ਜ਼ਰੂਰੀ ਹੈ
ਜਿਹੜਾ ਬੰਦਾ ਇੰਨਾ ਕੁ ਕਰ ਲੈਂਦਾ ਤਾਂ ਮੈਂ ਸਮਝਦਾ ਵੀ ਉਹ ਘੋੜਾ ਰੱਖਣ ਦਾ ਸ਼ੌਕੀਨ ਹੈਗਾ।
ਜੀ। ਜੀ।
ਘੋੜੇ ਨੂੰ ਇਕੱਲਾ ਖਵਾਉਣਾ ਜ਼ਰੂਰੀ ਨਹੀਂ, ਉਹਨੂੰ ਪਿੱਛੇ ਵੀ ਦੇਖਣਾ ਵੀ ਲੱਦੇ ਸਹੀ ਕਰਦਾ, ਉਹਨੂੰ ਘੁਮਾਉਣਾ ਫਿਰਾਉਣਾ ਸਭ ਤੋਂ ਜ਼ਰੂਰੀ ਹੈ ਜੀ।
ਹੂੰ ਜੀ, ਕਸਰਤ ਜ਼ਰੂਰੀ ਹੈ।
ਇਹ ਚੀਜ਼ਾਂ, ਹਾਂ, ਇਹ ਜ਼ਰੂਰੀ ਹੈ। ਸਭ ਤੋਂ ਬੈਸਟ ਤਾਂ ਇਹ ਹੈ ਵੀ ਜਿੰਨਾ ਕੁ ਖਾਂਦਾ ਉਹਨੂੰ ਪਚੇ ਤੇ ਲੱਗੇ।
ਹੂੰ ਜੀ। ਇਹ ਕਿੰਨੇ ਟਾਈਮ ਬਾਬਾ ਜੀ, ਜਿਹੜਾ ਕਈ ਵਾਰੀ ਭਰਾ ਕਹਿ ਦਿੰਦੇ ਆ ਵੀ ਦੋ ਟਾਈਮ ਪਾਓ, ਕਈ ਭਰਾ ਕਹਿ ਦਿੰਦੇ ਤਿੰਨ ਟਾਈਮ ਵੀ ਪਾਓ, ਉਹਦਾ ਕੋਈ ਉਹਦੇ ਬਾਰੇ ਥੋੜਾ ਜਿਹਾ ਸ਼ਾਰਟ ਦੇ ਵਿੱਚ।
ਦੇਖੋ ਜੀ, ਇਹਦੇ ਵਿੱਚ ਵੀਰ ਜੀ ਇਹ ਆ, ਹਰੇਕ ਬੰਦੇ ਦੀ ਆਪਦੀ ਆਪਦੀ ਥਿੰਕਿੰਗ ਹੈ।
ਜੀ।
ਜਿਹੜਾ ਬੰਦਾ ਵੀ ਸੋਚਦਾ ਆਪਦੇ ਪ੍ਰਤੀ ਸਹੀ ਸੋਚਦਾ।
ਜੀ।
ਤੇ ਆਪਣਾ ਆਪਣਾ ਮੰਨਣਾ, ਮੇਰਾ ਮੰਨਣਾ ਇਹ ਹੈ ਵੀ ਜਾਨਵਰ ਨੂੰ ਥੋੜ੍ਹਾ ਪਾਓ ਪਰ ਬਾਰ-ਬਾਰ ਪਾਓ,
ਹੂੰ
ਇੱਕੋ ਲਖਤ ਨੂੰ ਸਾਰਾ ਨਾ ਪਾਓ, ਇੱਕੋ ਲਖਤ ਨਾ ਰਜਾਓ ਜਾਨਵਰ ਨੂੰ।
ਜੀ। ਹੂੰ
ਜਦੋਂ ਜਾਨਵਰ ਨੂੰ ਆਪਾਂ ਇੱਕੋ ਲਖਤ ਰਜਾਉਣੇ ਆ ਤਾਂ ਉਹਨੂੰ ਪ੍ਰੋਬਲਮ ਆਉਣੀ ਆਉਣੀ ਹੈ।
ਹੂੰ ਜੀ।
ਕਸਰਤ ਜ਼ਰੂਰੀ ਹੈ ਜਾਨਵਰ ਦੀ, ਘੱਟੋ ਘੱਟ ਪਚਦਾ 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 ਰਹਿੰਦਾ ਜੀ, ਜਾਨਵਰ ਬਿਮਾਰ ਨਹੀਂ ਹੋਊਗਾ।
ਬਾਕੀ ਪਚਦਾ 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 ਰਹਿੰਦਾ ਹੈ ਬੰਦੇ ਥੋੜਾ ਜਿਹਾ ਖਾਣਾ। ਜੀ
ਜਿਹੜਾ ਬੰਦਾ ਉਹਨੂੰ ਹੁਣ ਪਾਤਾ, 3 ਘੰਟੇ ਬਾਅਦ ਥੋੜ੍ਹਾ ਜਿਹਾ ਫੇਰ ਪਾਤਾ, 3 ਘੰਟੇ ਬਾਅਦ ਫੇਰ ਪਾਤਾ, 3 ਘੰਟੇ ਦਾ ਗੈਪ ਰਹੇ ਤੇ ਥੋੜ੍ਹਾ ਪਵੇ, ਜਾਨਵਰ ਬਿਮਾਰ ਨਹੀਂ ਹੁੰਦਾ।
ਜੀ ਜੀ ਜੀ। ਧੰਨਵਾਦ ਡਾਕਟਰ ਸਾਹਿਬ ਬਹੁਤ ਬਹੁਤ ਜੀ। ਅੱਛਾ ਮਨਪ੍ਰੀਤ ਬਾਈ, ਆਪਣੇ ਕੋਲੇ ਇੱਕ ਬਸ਼ੀਰੀ ਵੀ ਬੜੀ ਚੰਗੀ ਹੈ, ਜਿਹੜੀ ਇੱਕ ਨੁਕਰੀ ਹੈ, ਜਿਹੜੀ ਤੁਸੀਂ ਬਾਹਰ ਆਪਾਂ ਆਪਣੇ ਜਿਹੜਾ ਪਿਆ ਆਉਂਦਾ ਹੈ ਖੜਵੰਜਾ ਲੱਗਾ ਹੈ, ਉਹਦੇ ਤੇ ਭਰਾਵਾਂ ਨਾਲ ਵੀ ਵੀਡੀਓ ਬਣਾਈ ਆਪਾਂ ਘੋੜੀ ਦੀ, ਹਨਾ?
ਨੌਕਰੀ, ਹਾਂ। ਹੂੰ ਹੂੰ
ਤੁਸੀਂ ਵੀ ਫੜਿਆ, ਬਾਕੀ ਬਾਈਆਂ ਨੇ ਵੀ ਪਿਆਰ ਸਤਿਕਾਰ ਦਿੱਤਾ ਘੋੜੀ ਨੂੰ। ਉਹ ਕਿਹੜੇ ਘੋੜੇ ਦੀ ਹੈ, ਉਹਦਾ ਨਾਂ ਕੀ ਰੱਖਿਆ ਬਾਈ, ਕੋਈ ਨਾਂ ਰੱਖਿਆ ਜੀ ਉਹਦਾ?
ਉਹਦਾ ਨਾਂ ਤਾਂ ਨਹੀਂ ਰੱਖਿਆ, ਗੋਬਿੰਦੇ ਘੋੜੇ ਦੀ ਉਹ।
ਆਪ ਗੋਬਿੰਦੇ ਘੋੜੇ ਦੀ ਹੈ। ਤੇ ਮਾਂ ਵਾਲਾ ਖਾਨਦਾਨ ਕਿਹੜਾ ਹੈ ਬਾਈ ਉਹਦਾ?
ਹਾਂ, ਮਾਂ ਵੀ ਉਹਦੀ ਨੌਕਰੀ ਉਹਦੀ।
ਨੁਕਰੀ ਤੁਹਾਡੇ ਕੋਲ ਹੀ ਸੀਗੀ?
ਨਹੀਂ, ਆਪਣੇ ਕੋਲ ਨਹੀਂ ਦੀ।
ਤੁਸੀਂ ਕਿੰਨਾ ਟਾਈਮ ਲਿਆਏ ਸੀ ਪਹਿਲਾਂ ਜੀ?
ਇਹਦਾ ਦੁੱਗਾਂ ਤੋਂ ਲਿਆਂਦੀ ਸੀ ਆਪਾਂ ਨੇ। ਹੋ ਗਿਆ ਉਹਨੂੰ 6-7 ਮਹੀਨੇ ਹੋਏ ਨੇ।
ਕਿੰਨਾ ਟਾਈਮ ਦੀ ਸੀ ਇਹ ਤੇ ਹੁਣ ਕਿੰਨੇ ਚਿਰ ਦੀ ਇਹ?
ਇਹ ਦੋ ਦੰਦ ਹੋ ਗਈ।
ਤੇ ਇਹ ਕੋਈ ਸੇਲ ਕਰਨ ਦਾ ਵਿਚਾਰ ਹੈ ਕਿ ਜਾਂ ਰੱਖੋਗੇ ਜਾਂ ਬਰੀਡਿੰਗ ਕਰਾਓਗੇ, ਕੀ ਕਰੋਗੇ?
ਨਾ, ਇਹਦਾ ਬੱਚਾ ਬੁੱਚਾ ਲੈ ਲਾਂਗੇ।
ਬਰੀਡਿੰਗ ਕਰੋਗੇ ਜੀ।
ਹਾਂ,
ਹਜੇ ਕਿੰਨੇ ਚਿਰ ਦੀ ਦੱਸਿਆ ਇਹ?
ਇਹ ਦੋ ਦੰਦ ਹੋ ਗਈ, ਬਸ ਉਹੀ ਲਾ ਲਾ ਤੂੰ 2.5 ਸਾਲ ਦੀ।
ਤੇ ਘੋੜਾ ਹਜੇ ਦਿੱਤਾ ਇਹਨੂੰ ਕਿ ਨਹੀਂ?
ਨਾ,
ਹਜੇ ਦਿੱਤਾ ਨਹੀਂ। ਕਿੰਨੇ ਟਾਈਮ ਤੱਕ ਦੇਵੋਗੇ ਜੀ?
ਬਸ ਆ ਮੂਹਰੇ ਮਹੀਨੇ ਚ ਫਰਵਰੀ ਲਾਸਟ ਜੀ ਇਹੀ ਛੱਡ ਦਾਂਗੇ।
ਆਪਣੇ ਵਾਲਾ ਛੱਡ ਦੋਗੇ ਫਿਰ ਜੀ? ਮੈਂ ਘੋੜੇ ਤੋਂ ਗੱਲ ਹੋਰ ਹੀ ਯਾਦ ਆ ਗਈ ਮੈਨੂੰ ਵੀ, ਜਿਹੜਾ ਆਪਣੇ ਕੋਲ ਬਸ਼ੇਰਾ ਰੱਖਿਆ ਤੁਸੀਂ ਨਾ ਸਿਕੰਦਰ, ਜਿਹੜਾ ਭਰਾਵਾਂ ਨੂੰ ਵਿਖਾ ਰਹੇ ਆਪਾਂ, ਇਹ ਆਪਣੇ ਕੋਲੇ ਕਿੰਨੇ ਟਾਈਮ ਦਾ ਆਇਆ ਸੀ ਤੇ ਤੁਹਾਡੇ ਕੋਲੇ ਕਿੰਨਾ ਚਿਰ ਹੋ ਗਿਆ?
ਆਪਣੇ ਲਈ ਸਾਲ ਹੋ ਗਿਆ ਹੁਣ।
ਸਾਲ ਹੋ ਗਿਆ ਜੀ।
ਹਾਂ, ਫਰਵਰੀ ਚ ਆਇਆ ਸੀ ਉਹ।
ਅੱਛਾ ਬਾਈ, ਘੋੜੇ ਤੋਂ ਮੈਨੂੰ ਇੱਕ ਹੋਰ ਗੱਲ ਯਾਦ ਆ ਗਈ, ਜਿਹੜਾ ਘੋੜਾ ਭਰਾਵਾਂ ਨੂੰ ਆਪਾਂ ਦਿਖਾ ਰਹੇ ਆ, ਇਹ ਤੁਹਾਡੇ ਕੋਲ ਕਿੰਨੇ ਟਾਈਮ ਦਾ ਆਇਆ ਸੀ ਤੇ ਮੰਨ ਲਓ ਕਿੰਨੀ ਕੁ ਹਾਈਟ ਸੀ ਉਦੋਂ ਇਹਦੀ ਜੀ? ਕਿੰਨਾ ਚਿਰ ਹੋ ਗਿਆ ਤੁਹਾਡੇ ਕੋਲ ਆਏ ਨੂੰ?
ਆਪਣੇ ਲਵੇ ਹੋ ਗਏ ਨੂੰ ਸਾਲ ਹੋ ਗਿਆ, ਫਰਵਰੀ ਚ ਆਇਆ ਸੀ।
ਤੇ ਸਾਲ ਉਦੋਂ ਹਾਈਟ ਕਿੰਨੀ ਸੀ ਬਾਈ ਇਹਦੀ?
ਉਦੋਂ 64 ਪੈਂਟ ਦੇ ਲਵੇ ਦੀ।
ਤੇ ਹੁਣ ਮੰਨ ਲਓ ਹੁਣ ਹੈਗੀ 1 ਘੱਟ 70 69 ਕਹਿ ਲਓ, ਯਾਨੀ ਕਿ 3.5 4 ਇੰਚ ਤੁਹਾਡੇ ਕੋਲ ਆਣ ਕੇ ਕਰ ਗਿਆ।
ਹਾਂ, 69। ਹਾਂ ਹਾਂ।
ਤੇ ਇੰਨੀ ਹਾਈਟ ਕਰਨ ਦਾ ਮੰਨ ਲਓ ਵੀ ਕੋਈ ਡਾਈਟ ਸਪੈਸ਼ਲ ਇਹਨੂੰ ਪਾਈ ਕਿ ਜਾਂ?
ਸਪੈਸ਼ਲ ਹੀ ਪੈਂਦੀ ਰੇਟ ਤਾਂ ਛੋਲੇ ਛਾਲੇ, ਬਾਕੀ ਬਾਜਰੇ ਦੀ ਬੱਕਲੀਆਂ,
ਹਾਂ ਜੀ। ਹੋਰ ਕੀ ਕੀ ਪਾਉਂਦੇ ਆ ਜੀ ਨਾਲ?
ਬਾਕੀ ਹੋਰ ਵਿਟਾਮਿਨ ਐਚ,
ਹਾਂ
ਹੋਰ ਤਾਂ ਨਹੀਂ ਕੋਈ ਪਾਉਂਦੇ, ਬਸ ਆਹੀ।
ਬਸ ਇਹ ਚੀਜ਼ਾਂ ਮੇਨ ਡਾਈਟ ਦੇ ਵਿੱਚ ਰੱਖੀਆਂ ਜੀ।
ਹਾਂ, ਕੋਈ ਪਾਊਡਰ ਪਾਡਰ ਨਹੀਂ ਆਪਣੇ ਚਾਰੇ ਜਿਵੇਂ ਕੋਈ।
ਯਾਨੀ ਕਿ ਘੋੜਾ ਸੱਜਣੋ ਬਹੁਤ ਚੰਗਾ ਹੈ। ਬਾਕੀ ਭਾਈ ਤੁਸੀਂ ਘੋੜੀ ਕਿਸੇ ਵੀ ਪ੍ਰਕਾਰ ਦੀ ਭਰਾਉਣੀ ਹੈ ਤੇ ਸਿਰਫ 21,000 ਰੁਪਏ ਦੇ ਵਿੱਚ ਬਾਈ ਹੋਣਾ ਨੇ ਘੋੜਾ ਲਾਂਚ ਕੀਤਾ ਹੈ। ਬਾਕੀ ਜਿੰਨੇ ਵੀ ਜੋਗੇ ਹੋਏ ਤੇ ਬਾਈ ਹੋਣੀ ਤੁਹਾਡਾ ਮਾਣ ਤਾਣ ਵੀ ਕਰਨਗੇ। ਤੁਸੀਂ ਇੱਕ ਵਾਰੀ ਭਰਾ ਨੂੰ ਯਾਦ ਜ਼ਰੂਰ ਕਰ ਲਿਓ। ਤੇ ਹੋਰ ਕੋਈ ਹੈਪੀ ਵੀਰ, ਕੋਈ ਤੁਸੀਂ ਭਰਾਵਾਂ ਨੂੰ ਕੋਈ ਸੁਨੇਹਾ ਲਾਉਣੇ ਚਾਹੁੰਦੇ, ਕੋਈ ਗੁਣ ਸਾਨੂੰ ਦੇ ਦਿਓ, ਕੋਈ ਪੁਰਾਣੇ ਬੰਦੇ ਹੋ ਤੁਸੀਂ।
ਕੋਈ ਵੀ ਘੋੜੀ ਭਰਾਉਣ ਆਉਂਦਾ ਜੀ, ਪੂਰਾ ਇਹ 3 ਵਾਰ ਵੀ ਘੋੜਾ ਛੱਡ ਦੇਣਗੇ, ਕੋਈ ਐਸੀ ਗੱਲ ਨਹੀਂ ਗੀ।
ਜੀ
ਰੱਖਣ ਦਾ ਵੀ ਇਹਨਾਂ ਲਵੇ ਸਾਰੀ ਸੁਵਿਧਾ ਹੈਗੀ ਹੈਗੀ।
ਜੀ। ਅੱਛਾ, ਘੋੜੀ ਰੋਕਣ ਦਾ ਵੀ ਕੋਈ ਚੱਕਰ ਨਹੀਂ ਜੀ।
ਹਾਂ, ਕੋਈ ਚੱਕਰ ਨਹੀਂ ਗਾ, ਰੁਕ ਜੂਗੀ ਘੋੜੀ। ਹਾਂ
ਹੋਰ ਕੋਈ ਜਾਂਦੇ ਜਾਂਦੇ ਆ ਬਾਈ ਮੈਸੇਜ ਤੋਂ?
ਬਾਕੀ ਡਾਕਟਰ ਵੀ ਹੈਗਾ।
ਹਾਂ, ਡਾਕਟਰ 24 ਘੰਟੇ ਆਪਣੇ ਕੋਲ ਹੀ ਹੈ ਭਰਾ, ਹਨਾ ਜੀ।
ਹਾਂ,
ਹਾਂ, ਕਰਮਜੀਤ ਡਾਕਟਰ ਵੀ ਆ ਜਾਂਦਾ ਜੀ, ਕੋਈ
ਹੋਰ ਕੋਈ ਜਾਂਦੇ?
ਉਹ ਵੀ ਆ ਜਾਂਦਾ ਕਰਮਜੀਤ ਵੀ।
ਐਸੀ ਗੱਲ ਨਹੀਂ। ਹਾਂ, ਉਹ ਵੀ ਆਉਂਦੇ ਰਹਿੰਦੇ ਇੱਥੇ ਬਰਨਾਲੇ ਵਾਲੇ ਆਪਣੇ।
ਠੀਕ ਹੈ ਜੀ। ਜੀ ਜੀ।
ਹਾਂਜੀ,
ਹੋਰ ਕੋਈ ਜਾਂਦੇ ਜਾਂਦੇ ਆ ਭਰਾਵਾਂ ਚੋਂ ਮੈਸੇਜ ਕੋਈ ਭਰਾਵਾਂ ਨੂੰ ਦੇਣਾ ਚਾਹੁੰਦਾ ਹੋਵੇ ਜਿਹੜੇ ਸੁਣਦੇ ਆ ਜੀ?
ਨਹੀਂ, ਵਧੀਆ ਸ਼ੌਂਕ ਆ, ਰੱਖਣਾ ਚਾਹੀਦਾ, ਕਰਨਾ ਚਾਹੀਦਾ ਹਰੇਕ ਨੂੰ।
ਹਾਂ, ਕਰਨਾ ਚਾਹੀਦਾ ਬਾਈ। ਘੱਟ ਕਾਹਤੋਂ ਬੋਲਦੇ ਨਾ, ਗਿਣਤੀ ਮਿਣਤੀ ਜੀ ਨਾਲ ਮੇਰਾ ਇੱਧਰ ਜ਼ੋਰ ਲੱਗ ਗਿਆ ਪੂਰਾ ਹੈ।
ਨਾ ਘੱਟ ਦਾ ਕਰੂ ਜ਼ੋਰ ਲੈ।
ਤੇ ਬਾਈ ਨੂੰ ਮੈਂ ਕਿਹਾ ਵੀ ਥੋੜਾ ਜਿਹਾ ਲੈ ਚ ਲੈ ਆਈਏ, ਕੋਈ ਨਹੀਂ ਅਗਲੇ ਇੰਟਰਵਿਊ ਤੱਕ ਆਪਾਂ ਬਾਈ ਨੂੰ ਕਰ ਲਾਂਗੇ ਲੈ ਚ।
ਬਾਕੀ
ਵਧੀਆ ਘੋੜੀਆਂ ਦੀ ਲਾਈਨ ਦੇ ਵਿੱਚ ਆਉਣਾ ਚਾਹੀਦਾ ਜੀ ਸਾਰਿਆਂ ਨੂੰ।
ਹਾਂ
ਬਹੁਤ ਵਧੀਆ, ਇਹ ਵਧੀਆ ਨਫੇਦਾਰ ਚੀਜ਼ ਆ, ਕੋਈ ਮਾੜੀ ਨਹੀਂ ਹੈਗੀ।
ਜੀ।
ਆਪਾਂ ਐਵੇਂ ਹੋਰ ਕਹੀ ਜਾਂਦੇ ਵੀ ਆਪਾਂ ਨੇ ਮੈਸ ਲਈ ਲੱਦ ਚੱਕਣੀ ਪਈ, ਉਹ ਗੱਲ ਗਲਤ ਆ ਗਈ।
ਹਾਂ, ਉਹ ਤਾਂ ਅੱਜ ਦੇ ਟਾਈਮ 'ਚ ਗਲਤ ਹੋ ਗਈ ਆ ਕਹਾਵਤਾਂ ਜੀ।
ਹਾਂ, ਗਲਤ ਆ ਗਈ, ਪਰ ਇਹ ਬਹੁਤ ਗਾਹਾਂ ਕੰਮ ਜ਼ਰੂਰੀ ਆ, ਮਿਹਨਤ ਜ਼ਰੂਰੀ ਹੈਗੀ, ਮਿਹਨਤ ਕਰੋ ਤੇ ਨਫਾ ਵੀ ਉਹਦੇ ਵਿੱਚ ਹੈ।
ਮਿਹਨਤ ਜ਼ਰੂਰ ਮੰਗਦੀ ਹੈ, ਇਹ ਗੱਲ ਕਨਫਰਮ ਹੈ। ਹਾਂ ਜੀ। ਇਹ ਨਹੀਂ ਹੈ ਸੱਜਣੋ ਵੀ ਤੁਸੀਂ ਅੱਜ ਜੇ ਮੰਨ ਕੇ ਚੱਲੋ ਵੀ ਕੋਈ ਲੱਖਾਂ ਰੁਪਈਆ ਇਨਵੈਸਟ ਕਰਤਾ, ਤੁਸੀਂ ਕਹੋ ਵੀ ਬਾਈ ਯਾਰ ਦੇ ਘੋੜੇ ਵਰਗਾ ਘੋੜਾ ਮੈਂ ਲਿਆ ਕੇ ਤੇ ਮੇਰੇ ਲੈਣ ਲੱਗ ਜੂਗੀ, ਉਹ ਕੰਮ ਤੁਹਾਡੀ ਹੋ ਸਕਦਾ ਹੈ, ਨਾਮੁਮਕਿਨ ਕੁਛ ਨਹੀਂ ਹੈ, ਪਰ ਇਹਨਾਂ ਵੀ ਉਹਦੇ ਖਾਤਰ ਭਾਈ ਦਿਨ ਰਾਤ ਇੱਕ ਕਰਨਾ ਪਊਗਾ, ਜਿੱਦਾਂ ਭਰਾਵਾਂ ਨੇ ਕਰਿਆ ਹੈ। ਪਿਛਲੇ 20-22 ਸਾਲਾਂ ਤੋਂ ਵੀਰ ਹੋਣੀ ਲੱਗੇ ਹੋਏ ਆ ਤੇ ਅੱਜ ਜਿਹੜੀ ਮਿਹਨਤ ਨੇ ਰੰਗ ਲਿਆਂਦਾ ਉਹ ਤੁਹਾਡੀ ਕਚਹਿਰੀ 'ਚ ਹੈ। ਤੁਸੀਂ ਵੀ ਪਿਆਰ ਸਤਿਕਾਰ ਜ਼ਰੂਰ ਦਿਓ ਭਾਈ। ਪਹਿਲੀ ਵਾਰ ਆਪਣੇ ਚੈਨਲ ਤੇ ਬਾਈਆਂ ਨੇ ਘੋੜਾ ਵਿਖਾਇਆ, ਕਿਵੇਂ ਲੱਗਿਆ, ਗੱਲਾਂ ਬਾਤਾਂ ਕਿਵੇਂ ਲੱਗੀਆਂ, ਬਾਈ ਜੀ ਹੋਰਾਂ ਨੇ ਤੁਹਾਨੂੰ ਰੂਬਰੂ ਕੀਤਾ ਤੇ ਜਰੂਰ ਦੱਸਿਓ ਮੇਰੇ ਭਰਾ, ਤੇ ਵੀਡੀਓ ਸ਼ੇਅਰ ਕਰ ਦਿਓ। ਜਿਨ੍ਹਾਂ ਭਰਾਵਾਂ ਨੇ ਅਜੇ ਤੱਕ ਪੇਜ ਨਹੀਂ ਫੋਲੋ ਕੀਤਾ, ਬੇਨਤੀ ਆ ਵੀ ਭਾਈ ਕਰ ਲਿਓ। ਤੁਸੀਂ ਪੇਜ ਫੋਲੋ ਕਰਦੇ ਹੋ ਤੇ ਸਾਨੂੰ ਮੋਟੀਵੇਸ਼ਨ ਮਿਲਦੀ ਹੈ, ਅਸੀਂ ਹੋਰ ਉੱਭਰ ਕੇ ਅੱਗੇ ਵਧਦੇ ਹਾਂ ਤੇ ਤੁਹਾਡੇ ਲਈ ਵੀਡੀਓ ਲੈ ਕੇ ਆਉਣੇ ਆ। ਇਸੇ ਤਰ੍ਹਾਂ ਨਗੀਨੇ, ਇਸ ਇਦਾਂ ਦੇ ਨਗੀਨੇ ਨਾਯਾਬ ਕਹਿ ਦਾਂਗੇ ਹੀਰੇ ਕੱਢ ਕੱਢ ਕੇ ਤੁਹਾਡੀ ਕਚਹਿਰੀ 'ਚ ਲਿਆਉਂਦੇ ਰਵਾਂਗੇ, ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਰਵਾਂਗੇ। ਤੁਸੀਂ ਸਾਡਾ ਹੌਸਲਾ ਵਧਾਈ ਚੱਲਿਓ, ਬਾਈਆਂ ਦਾ ਹੌਸਲਾ ਵਧਾਈ ਚੱਲਿਓ ਤੇ ਅਸੀਂ ਤੁਹਾਨੂੰ ਕਦੇ ਲਾਮੇ ਦਾ ਮੌਕਾ ਨਹੀਂ ਦਿੰਦੇ। ਅੱਛਾ ਬਾਈ, ਸੱਚ ਤੁਹਾਡੇ ਕੋਲੇ ਨਾ ਇੱਕ ਹੋਰ ਕਾਲੀ ਮਾਰਵਾੜੀ ਬਸ਼ੇਰੀ ਆਪਾਂ ਵਿਖਾਈ ਹੈ, ਉਹ ਕਿਹੜੇ ਘੋੜੇ ਦੀ ਹੈ ਜੀ?
ਨੀਲੇ, ਉਹ ਨੀਲੇ ਘੋੜੇ ਦੀ ਆ, ਧੂਰੀ, ਧੂਰੀ ਪਿੰਡ ਮੱਜੂ
ਨੀਲੇ, ਉਹਦਾ ਨਾਂ ਕੀ ਘੋੜੇ ਦਾ ਕੋਈ ਆ?
ਸ਼ੇਰੇ ਪੰਜਾਬ।
ਸ਼ੇਰੇ ਪੰਜਾਬ।
ਸ਼ੇਰੇ ਪੰਜਾਬ ਦੀ। ਅੱਛਾ, ਕਿੰਨੇ ਚਿਰ ਦੀ ਹੋ ਗਈ ਬਾਈ?
ਪਟਵਾਰੀ ਦਾ ਭਾਈ ਉਹ।
ਅੱਛਾ, ਤੇ ਕਿੰਨੇ ਚਿਰ ਦੀ ਹੋ ਗਈ ਇਹ?
ਉਹ ਹੋ ਗਈ ਆਪਣੀ 9 ਮਹੀਨੇ ਦੀ ਸ਼ੇਰੀ।
ਤੇ ਮਾਂ ਇਹਦੀ ਬਾਈ?
ਮਾਂ ਉਹ ਅੰਦਰ ਖੜੀ ਆ ਲਾਲ
ਹਾਂ, ਬਸ਼ੇਰੀ ਬਹੁਤ ਸੱਜਣੋਂ ਚੰਗੀ ਹੈ।
ਤੇਲੀ ਆ, ਤੇਲੀ ਘੋੜੀ ਵੀ ਨਹੀਂ ਦਿਖਾਈ।
ਤੇਲ ਹੀ ਆ।
ਹਾਂ, ਇਹ ਇਹਦੀ ਬਾਈ, ਅੱਛਾ ਮਾਂ ਇਹਦੀ ਤੇਲ ਗਿਆ ਜਿਹੜੀ ਉਹ ਅੰਦਰ ਖੜੀ ਹੈ ਜੀ।
ਆਹ ਉਹ ਦਿਖਾ ਦਾਂਗੇ ਆਪਾਂ, ਖੜੀ ਅੰਦਰ।
ਜੀ। ਤੇ ਜਿਹੜੀ ਆਪਾਂ ਇਹਦੀ ਮਾਰਕਿੰਗ ਕੀ ਹੈ? ਮੱਥੇ ਦਾ ਬਹੁਤ ਚੰਗਾ ਬਲੇਜ਼ ਆ, ਪਟਾ ਹੈ, ਤਿੰਨ ਪੈਰ ਚਿੱਟੇ ਆ ਹਨਾ।
ਮੱਥੇ ਪਟਾ, ਤਿੰਨ ਪੈਰ ਚਿੱਟੇ।
ਤੇ ਇਹਦਾ ਕੋਈ ਵਿਚਾਰ ਬਣਦਾ ਵੇਚਣ ਦਾ ਕਿ ਜਾਂ ਵੀ ਘਰੇ ਰੱਖੋਗੇ ਜੀ?
ਨਾ, ਇਹ ਤਾਂ ਰੱਖ ਹੀ ਲਵਾਂਗੇ, ਕਾਹਨੂੰ ਵੇਚਣੀ।
ਇਹ ਵੀ ਰੱਖ ਲਓਗੇ, ਦੇਣਾ ਕੋਈ ਨਹੀਂ ਹਨਾ?
ਚੰਗੀ ਚੰਗੀ ਆ ਬਥੇਰੀ।
ਹਾਂ, ਕੋਈ ਸੇਲ ਲਈ ਹੈਗਾ ਆਪਣੇ ਕੋਲ ਜੀ ਖੜਾ?
ਨਾ, ਸੇਲ ਲਈ ਤਾਂ ਕੋਈ ਨਹੀਂ ਹੈਗਾ।
ਕੋਈ ਨਹੀਂ, ਇਕੱਲੇ ਬਰੀਡਿੰਗ ਲਈ ਰੱਖੇ ਆ ਜਿਹੜੇ।
ਹਾਂ ਹਾਂ।
ਬਾਈ ਦੇ ਕੋਲ ਨਾ ਤੁਸੀਂ ਆਓਗੇ ਨਾ ਸੱਜਣ, ਚੱਲ ਅੱਜ ਤੇ ਸਮਾਂ ਘੱਟ ਸੀ, ਅਸੀਂ ਜਿੰਨੇ ਕੁ ਨਗੀਨੇ ਦਿਖਾ ਸਕੇ ਆ ਤੁਹਾਨੂੰ ਵਿਖਾਏ ਆ, ਪਰ ਬਾਈ ਜੀ ਦੇ ਕੋਲ ਘੋੜੀਆਂ ਬੜੀਆਂ ਪੇਟਲ ਖੜੀਆਂ, ਬਹੁਤ ਵੱਡੇ ਵੱਡੇ ਢਿੱਡਾਂ ਵਾਲੀਆਂ ਖੜੀਆਂ, ਯਾਨੀ ਕਿ ਬੱਚੇ ਵੀ ਉਹਨਾਂ ਨੇ ਫਿਰ ਉਹੋ ਜਿਹੇ ਦੇਣੇ ਤਗੜੇ ਤਗੜੇ। ਤੇ ਤੁਸੀਂ ਇੱਕ ਵਾਰੀ ਗੇੜਾ ਜ਼ਰੂਰ ਮਾਰਿਓ। ਬਾਕੀ ਘੋੜਾ ਵਿਖਾਇਆ ਭਾਈ, ਫਿਰ ਤੋਂ ਦੁਬਾਰਾ ਕਹਿਣਾ ਵੀਡੀਓ ਸ਼ੇਅਰ ਕਰ ਦਿਓ, ਬਾਈ ਜੀ ਦਾ ਹੌਸਲਾ ਵਧਾ ਦਿਓ ਕਮੈਂਟਾਂ ਦੇ ਰਾਹੀਂ ਵੀ ਤੇ ਫੋਨ ਕਰਕੇ ਵੀ ਹੌਸਲਾ ਵਧਾ ਦਿਓ। ਅੱਛਾ, ਘੋੜੀ ਭਰਾਉਣੀ ਹੈ ਸੱਜਣੋ ਤੇ ਬਾਈ ਦਾ ਘੋੜਾ ਤੁਹਾਨੂੰ 69 ਇੰਚ ਸਿਕੰਦਰ ਨਾਂ ਦਾ ਘੋੜਾ ਵਿਖਾਇਆ, ਰੋਬਨ ਘੋੜੇ ਦਾ ਪੁੱਤ ਹੈ, ਅਬੋਹਰ ਲਾਈਨ ਕਹਿਦਾ ਵੀ ਠਾਠਾਂ ਮਾਰਦੀ, ਜਿਹਨੇ ਘੋੜਿਆਂ ਨੇ ਕਹਿਦਾ ਕਿ ਚਗਾਠ ਪੱਟੇ ਆ, ਨਾਮ ਵੱਡੇ ਵੱਡੇ ਬਣਾਏ ਆ, ਧੱਕ ਪਾਈ ਹੈ, ਉਹ ਘੋੜਿਆਂ ਦੀ ਲਾਈਨ ਦਾ ਘੋੜਾ ਹੈ ਸੱਜਣੋ। ਕਿਸੇ ਵੀ ਪ੍ਰਕਾਰ ਦੀ ਤੁਸੀਂ ਘੋੜੀ ਭਰਾਉਣੀ ਤੇ 21,000 ਰੁਪਏ ਦੇ ਵਿੱਚ ਤੁਸੀਂ ਸਟੱਡ ਸਰਵਿਸ ਲੈ ਸਕਦੇ ਹੋ। ਬਾਕੀ ਪਿੰਡ ਹੈ ਵੀਰ ਹੋਣਾ ਦਾ ਸਮੁੰਦਗੜ ਛੰਨਾ ਤੇ ਜ਼ਿਲ੍ਹਾ ਹੈਗਾ ਜੀ ਸੰਗਰੂਰ।
ਛੰਨਾ, ਸੰਗਰੂਰ,
ਬਾਈ ਸਰਦਾਰ ਮਨਪ੍ਰੀਤ ਸਿੰਘ ਨੂੰ ਤੁਸੀਂ ਯਾਦ ਕਰ ਸਕਦੇ ਹੋ। ਉਹਨਾਂ ਦੇ ਫਾਦਰ ਸਾਹਿਬ ਸਰਦਾਰ ਨਾਹਰ ਸਿੰਘ ਹੋਣਾ ਦਾ ਫਾਰਮ ਹੈ ਜੀ। ਫਾਰਮ ਦਾ ਨਾਂ ਕੀ ਵੀਰੇ ਸੱਚ ਰੱਖਤਾ ਆਪਾਂ?
Kharar stud farm.
Kharar stud farm. ਤੇ ਖਰੋੜ ਸਟੱਡ ਫਾਰਮ ਤੇ ਭਾਈ ਆ ਜਿਓ, ਬੰਦਿਆਂ ਨੂੰ ਮਿਲ ਗਿਲ ਜਾਇਓ, ਨਾਲੇ ਚਾਹ ਪਾਣੀ ਪੀ ਜਿਓ, ਨਾਲੇ ਜਾਨਵਰ ਦੇਖ ਜਿਓ। ਤੇ ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਹਾਜ਼ਰ ਹੋਣੇ ਲਈ ਦਿਓ ਜੀ ਸੁੱਖ ਸੰਧੂ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਬਾਈ ਮਨਪ੍ਰੀਤ। ਓਕੇ ਸੱਜਣੋ, ਸ਼ੇਅਰ ਮਾਰ ਦਿਓ, ਅਗਲੀ ਵੀਡੀਓ ਮਿਲਦੇ ਆ, ਧੰਨਵਾਦ।